ਸਤੀਸ਼ ਰੀਆ ਨੂੰ ਮਿਲਣ ਜਾ ਰਿਹਾ ਸੀ। ਰਾਹ ਵਿੱਚ ਤਾਰਾ ਦਾ ਫੋਨ ਆਇਆ। ਨਮਸਤੇ ਸਤੀਸ਼ ਜੀ, ਵਧਾਈ ਹੋਵੇ ਵਿਆਹ ਦੀ। ਦਰਅਸਲ ਮੈਂ ਤੁਹਾਨੂੰ ਤੇ ਅਲੀਸ਼ਾ ਨੂੰ ਇਨਵਾਈਟ ਕਰਨ ਲਈ ਫੋਨ ਕੀਤਾ ਹੈ। ਇਸ ਬਹਾਨੇ ਮੈਂ ਅਲੀਸ਼ਾ ਨੂੰ ਵੀ ਮਿਲ ਲਵਾਂਗੀ। ਜੀ ਭਾਬੀ ਜੀ, ਮੈਂ ਆ ਜਾਵਾਂਗਾ ਜਦੋਂ ਤੁਸੀਂ ਕਹੋਗੇ। ਸਤੀਸ਼ ਰਾਜੇਸ਼ ਦੇ ਘਰਵਾਲੀ ਨੂੰ ਨਾ ਨਾ ਕਰ ਸਕਿਆ। ਜਦੋਂ ਕਿਉਂ, ਕੱਲ੍ਹ ਸ਼ਾਮੀ ਹੀ। ਡਿਨਰ ਸਾਡੇ ਵੱਲ ਹੈ ਤੁਹਾਡਾ। ਓਕੇ, ਸਮੇਂ ਤੇ ਆ ਜਾਇਓ ਦੋਵੇਂ, ਤਾਰਾ ਨੇ ਕਿਹਾ ਤੇ ਫੋਨ ਕੱਟਿਆ। ਕੀ ਕਿਹਾ ਸਤੀਸ਼ ਨੇ? ਰਾਜੇਸ਼ ਨੇ ਪੁੱਛਿਆ। ਕਹਿਣਾ ਕੀ ਸੀ, ਕਹਿੰਦੇ ਆਵਾਂਗੇ, ਤਾਰਾ ਨੇ ਦੱਸਿਆ। ਸ਼ੁਕਰ ਹੈ, ਤੂੰ ਦੇਖੀਂ ਅਲੀਸ਼ਾ ਨੂੰ ਜ਼ਰਾ, ਕਿੰਨੀ ਸੰਸਕਾਰੀ ਕੁੜੀ ਹੈ। ਸਤੀਸ਼ ਦਾ ਤਾਂ ਦਿਮਾਗ ਖਰਾਬ ਹੋ ਗਿਆ ਰੀਆ ਦੇ ਪਿੱਛੇ, ਰਾਜੇਸ਼ ਨੇ ਤਾਰਾ ਨੂੰ ਦੱਸਿਆ। ਸਤੀਸ਼ ਨੇ ਰੈਸਟੋਰੈਂਟ ਦੇ ਅੱਗੇ ਕਾਰ ਰੋਕੀ ਤੇ ਲੰਬਾ ਸਾਹ ਲਿਆ। ਰੀਆ ਨੂੰ ਕਿੰਜ ਫੇਸ ਕਰਾਂਗਾ? ਜਦੋਂ ਮੈਂ ਉਸ ਨੂੰ ਦੱਸਿਆ ਕਿ ਮੇਰਾ ਵਿਆਹ ਹੋ ਗਿਆ ਤਾਂ ਉਸ ਦਾ ਕੀ ਹਾਲ ਹੋਵੇਗਾ। ਪਾਗਲ ਜਿਹੀ ਕਿੰਨਾ ਪਿਆਰ ਕਰਦੀ ਹੈ ਮੈਨੂੰ। ਦਿਲ ਕਿੰਜ ਤੋੜ ਦਿਆਂ ਉਸਦਾ। ਸਤੀਸ਼ ਸੋਚ ਰਿਹਾ ਸੀ ਕਿ ਰੀਆ ਨੇ ਆ ਕੇ ਕਾਰ ਦੇ ਦਰਵਾਜ਼ੇ ਤੇ ਉਂਗਲ ਮਾਰੀ। ਅੰਦਰ ਆਉਣਾ ਜਾਂ ਇੱਥੇ ਹੀ ਬੈਠੇ ਰਹਿਣਾ? ਰੀਆ ਨੇ ਆਪਣੇ ਅੰਦਾਜ਼ ਵਿੱਚ ਕਿਹਾ। ਬਸ ਹੁਣੇ ਆਇਆ, ਗੱਡੀ ਲਗਾ ਕੇ। ਰੀਆ ਨੇ ਸਤੀਸ਼ ਨੂੰ ਗਲੇ ਲਾਇਆ ਤੇ ਟੇਬਲ ਤੇ ਲੈ ਗਈ। ਸਤੀਸ਼, ਸੱਚੀ ਦੱਸਾਂ, ਤੁਹਾਡੇ ਬਿਨਾਂ ਇੱਕ ਪਲ ਵੀ ਮੁਸ਼ਕਿਲ ਹੈ। ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ ਸਤੀਸ਼, ਰੀਆ ਨੇ ਹੱਥ ਫੜ ਕੇ ਕਿਹਾ। ਰੀਆ, ਮੈਂ ਕੁਝ ਕਹਿਣਾ ਸੀ। ਸਤੀਸ਼ ਨੇ ਹਿੰਮਤ ਕੀਤੀ ਤੇ ਗੱਲ ਕਰਨੀ ਚਾਹੀ। ਪਹਿਲਾਂ ਮੇਰੀ ਸੁਣੋ, ਆਹ ਦੇਖੋ। ਰੀਆ ਨੇ ਸਤੀਸ਼ ਨੂੰ ਵਿਆਹ ਵਾਲਾ ਲਹਿੰਗਾ ਦਿਖਾਇਆ। ਇਹ ਜਵੈਲਰੀ, ਆਹ ਮੈਚਿੰਗ ਹੇਅਰ ਅਸੈਸਰੀ ਮੈਂ ਪਸੰਦ ਕੀਤੀ ਹੈ ਸਾਡੇ ਵਿਆਹ ਲਈ। ਰੀਆ, ਮੇਰੀ ਗੱਲ ਸੁਣ, ਸਤੀਸ਼ ਨੇ ਫੇਰ ਕਿਹਾ। ਦੇਖੋ ਸਤੀਸ਼, ਮੇਰੇ ਘਰ ਦੇ ਮੇਰੇ ਨਾਲ ਗੱਲ ਨਹੀਂ ਕਰਦੇ। ਮੈਂ ਇਕੱਲੀ ਹਾਂ, ਤੁਹਾਡੇ ਬਿਨਾਂ ਮੇਰਾ ਕੋਈ ਨਹੀਂ। ਮੇਰੇ ਵੱਲੋਂ ਵਿਆਹ 'ਚ ਕੋਈ ਨਹੀਂ ਹੋਣਾ। ਤੁਹਾਡੇ ਘਰਦਿਆਂ ਨੂੰ ਤੁਸੀਂ ਪਹਿਲਾਂ ਹੀ ਕਹਿ ਦੇਣਾ। ਤੁਸੀਂ ਗੱਲ ਕੀਤੀ ਹੈ ਜਾਂ ਨਹੀਂ ਮੇਰੇ ਬਾਰੇ? ਰੀਆ ਨੇ ਪੁੱਛਿਆ। ਰੀਆ, ਮੈਨੂੰ ਬੋਲਣ ਦਾ ਮੌਕਾ ਤਾਂ ਦੇ। ਇੱਕ ਮਿੰਟ ਸਤੀਸ਼ ਜੀ, ਫੋਨ ਹੈ, ਕਹਿ ਕੇ ਰੀਆ ਨੇ ਫੋਨ ਚੁੱਕਿਆ। ਪਰ ਸਰ, ਮੈਂ ਗੱਲ ਕੀਤੀ ਤਾਂ ਸੀ ਤੁਹਾਡੇ ਨਾਲ। ਨਹੀਂ ਸਰ, ਪਲੀਜ਼ ਇੰਜ ਨਾ ਕਰਨਾ। ਮੈਂ ਕਿਰਾਇਆ ਦੇਣਾ ਘਰ ਦਾ, ਅਸੀਂ ਕੰਟਰੈਕਟ ਸਾਈਨ ਕੀਤਾ ਹੈ। ਪਰ ਸਰ, ਸਰ ਪਲੀਜ਼, ਕਹਿ ਕੇ ਰੀਆ ਹੈਲੋ ਹੈਲੋ ਕਰਦੀ ਰਹੀ ਤੇ ਫੋਨ ਕੱਟਿਆ ਗਿਆ। ਰੀਆ ਨੇ ਮੱਥੇ ਤੇ ਹੱਥ ਰੱਖ ਲਿਆ। ਕੀ ਹੋਇਆ ਰੀਆ? ਸਤੀਸ਼ ਨੇ ਪੁੱਛਿਆ। ਕੁਝ ਨਹੀਂ, ਰੀਆ ਨੇ ਰੋਣੀ ਸੂਰਤ ਬਣਾ ਕੇ ਕਿਹਾ। ਰੀਆ, ਤੇਰੀ ਸ਼ਕਲ ਦੱਸ ਰਹੀ ਹੈ, ਜ਼ਰੂਰ ਕੁਝ ਹੋਇਆ, ਮੈਨੂੰ ਦੱਸ ਤਾਂ ਸਹੀ, ਸਤੀਸ਼ ਨੇ ਪੁੱਛਿਆ।
ਇੱਕ ਐਡ ਦੀ ਸ਼ੂਟ ਲਈ ਕੰਟਰੈਕਟ ਸਾਈਨ ਕੀਤਾ ਸੀ, ਹੁਣ ਮੈਨੂੰ ਉਸ ਵਿੱਚੋਂ ਕੱਢ ਰਹੇ ਨੇ, ਪੇਮੈਂਟ ਵੀ ਨਹੀਂ ਦੇ ਰਹੇ। ਮੈਂ ਘਰ ਦਾ ਕਿਰਾਇਆ ਦੇਣਾ ਹੈ, ਮੈਨੂੰ ਮਕਾਨ ਮਾਲਕ ਘਰੋਂ ਕੱਢ ਦੇਵੇਗਾ। ਓ ਮਾਈ ਗੋਡ, ਮੈਂ ਕੀ ਕਰਾਂ? ਚਾਲੀ ਹਜ਼ਾਰ ਰੁਪਏ ਮੈਂ ਕਿੱਥੋਂ ਲਿਆਵਾਂ? ਰੀਆ ਨੇ ਕਿਹਾ ਤੇ ਸਤੀਸ਼ ਵੱਲ ਦੇਖਿਆ। ਰੀਆ, ਕਿਰਾਇਆ ਚਾਲੀ ਹਜ਼ਾਰ ਰੁਪਏ ਹੈ ਤੇਰੇ ਫਲੈਟ ਦਾ? ਸਤੀਸ਼ ਨੇ ਹੈਰਾਨੀ ਨਾਲ ਰੀਆ ਨੂੰ ਪੁੱਛਿਆ। ਨਹੀਂ, ਕੱਲਾ ਕਿਰਾਇਆ ਨਹੀਂ, ਕਾਫੀ ਦੇਰ ਤੋਂ ਕੰਮ ਨਹੀਂ ਮਿਲ ਰਿਹਾ। ਗਰੋਸਰੀ, ਇਲੈਕਟ੍ਰੀਸਿਟੀ ਬਿੱਲ, ਹੋਰ ਵੀ ਕਈ ਖਰਚੇ ਨੇ। ਪਰ ਤੁਸੀਂ ਫਿਕਰ ਨਾ ਕਰੋ, ਮੈਂ ਮੈਨੇਜ ਕਰ ਲਵਾਂਗੀ। ਪਰ ਜੇਕਰ ਤੁਸੀਂ ਹੈਲਪ ਕਰਦੇ ਹੋ ਤਾਂ ਮੈਂ ਵਾਪਸ ਕਰ ਦੇਵਾਂਗੀ ਸਤੀਸ਼, ਰੀਆ ਨੇ ਇੱਕੋ ਸਾਹੇ ਕਿਹਾ ਤਾਂ ਸਤੀਸ਼ ਚੁੱਪ ਹੋ ਗਿਆ। ਲੱਗਦਾ ਤੁਹਾਨੂੰ ਭਰੋਸਾ ਨਹੀਂ ਮੇਰੇ ਤੇ। ਮੈਨੂੰ ਗਲਤ ਨਾ ਸਮਝਣਾ ਸਤੀਸ਼, ਤੁਸੀਂ ਰਹਿਣ ਹੀ ਦਿਓ। ਮੈਂ ਕਿਸੇ ਹੋਰ ਫਰੈਂਡ ਨਾਲ ਗੱਲ ਕਰਕੇ ਸਭ ਹੱਲ ਕਰ ਲਵਾਂਗੀ। ਨਹੀਂ, ਉਹ ਗੱਲ ਨਹੀਂ, ਸਤੀਸ਼ ਨੇ ਕਿਹਾ। ਇਸ ਵੇਲੇ ਮੇਰੇ ਕੋਲ ਇੰਨੇ ਪੈਸੇ ਨਹੀਂ। ਮੈਨੂੰ ਕਿਹੜਾ ਹੁਣੇ ਚਾਹੀਦੇ ਨੇ, ਕੱਲ੍ਹ ਸ਼ਾਮ ਤੱਕ ਦੇ ਦੇਣਾ ਸਤੀਸ਼। ਮੈਂ ਨਵੀਂ ਐਡ ਮਿਲਦੇ ਹੀ ਦੇ ਦੇਵਾਂਗੀ। ਮੇਰੇ ਤੇ ਭਰੋਸਾ ਹੈ ਤਾਂ ਹੀ ਹਾਂ ਕਰਿਓ, ਰੀਆ ਨੇ ਕਿਹਾ। ਰੀਆ, ਕਿੰਜ ਦੀਆਂ ਗੱਲਾਂ ਕਰ ਰਹੀ ਐਂ? ਮੈਂ ਕੱਲ੍ਹ ਸ਼ਾਮ ਤੱਕ ਪੈਸੇ ਦੇ ਦੇਵਾਂਗਾ, ਸਤੀਸ਼ ਨੇ ਕਿਹਾ ਤਾਂ ਰੀਆ ਉੱਠ ਕੇ ਉਸਦੇ ਗਲੇ ਲੱਗ ਗਈ। ਸਤੀਸ਼, ਮੈਨੂੰ ਅੱਜ ਪਹਿਲੀ ਵਾਰ ਲੱਗਿਆ ਕਿ ਮੇਰਾ ਵੀ ਕੋਈ ਹੈ। ਇੰਜ ਦੀਆਂ ਮੁਸੀਬਤਾਂ ਵਿੱਚ ਮੈਂ ਕਈ ਵਾਰ ਪਈ ਸੀ, ਪਰ ਇਕੱਲੀ ਸੀ। ਹੁਣ ਤੁਸੀਂ ਹੋ ਤਾਂ ਮੈਂ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹਾਂ। ਪਲੀਜ਼ ਸਤੀਸ਼, ਮੈਨੂੰ ਕਦੇ ਛੱਡ ਕੇ ਨਾ ਜਾਣਾ। ਆਪਣੇ ਘਰਦਿਆਂ ਨਾਲ ਗੱਲ ਕਰਕੇ ਮੈਨੂੰ ਲੈ ਜਾਵੋ ਆਪਣੀ ਦੁਨੀਆ ਵਿੱਚ, ਪਲੀਜ਼, ਰੀਆ ਨੇ ਅੱਖਾਂ ਭਰ ਕੇ ਕਿਹਾ। ਮੈਂ ਕੀ ਕਹਾਂ ਇਸ ਨੂੰ, ਇਸ ਦਾ ਦਿਲ ਤੋੜਨ ਦੀ ਹਿੰਮਤ ਨਹੀਂ ਹੈ ਮੇਰੀ। ਵੈਸੇ ਹੀ ਮੁਸ਼ਕਿਲ ਵਿੱਚ ਹੈ। ਕੱਲ੍ਹ ਗੱਲ ਕਰਾਂਗਾ ਇਸ ਨਾਲ। ਨਾਲ ਹੀ ਪੈਸਿਆਂ ਦਾ ਕਹਿ ਤਾਂ ਦਿੱਤਾ, ਪਰ ਇਸ ਮਹੀਨੇ ਤਾਂ ਬਹੁਤ ਜ਼ਿਆਦਾ ਖਰਚਾ ਹੋ ਗਿਆ। ਪਰ ਰੀਆ ਨੂੰ ਵੀ ਤਾਂ ਮੇਰਾ ਹੀ ਸਹਾਰਾ ਹੈ, ਕੁਝ ਕਰਨਾ ਤਾਂ ਪਵੇਗਾ। ਰਾਜੇਸ਼ ਤੋਂ ਮਦਦ ਮੰਗਣੀ ਪਵੇਗੀ। ਆਫਿਸ ਦੀ ਤਨਖਾਹ ਦਾ ਤਾਂ ਪੂਰਾ ਹਿਸਾਬ ਮੰਮੀ ਨੂੰ ਦੇਣਾ ਪੈਣਾ ਹੈ। ਕਿੰਨਾ ਕੁਝ ਸੋਚਿਆ ਸੀ ਕਿ ਬਚੇ ਪੈਸਿਆਂ ਨਾਲ ਫਲੈਟ ਦੇਖਾਂਗਾ ਤੇ ਕਿਸ਼ਤ ਤਾਰੀ ਜਾਵਾਂਗਾ, ਪਰ ਇਸ ਵਾਰ ਲੱਗਦਾ ਫਲੈਟ ਬਾਰੇ ਨਹੀਂ ਗੱਲ ਬਣਨੀ, ਸਤੀਸ਼ ਸੋਚ ਰਿਹਾ ਸੀ। ਚਲੋ ਚਾਲੀ ਹਜ਼ਾਰ ਤਾਂ ਹੱਥ ਆਏ, ਰੱਜ ਕੇ ਸ਼ਾਪਿੰਗ ਕਰਾਂਗੀ ਤੇ ਕੁੜੀਆਂ ਨੂੰ ਦਿਖਾਵਾਂਗੀ ਕਿ ਹੁਣ ਮੇਰਾ ਵੀ ਸਟੇਟਸ ਹੈ। ਪਰ ਮੂੰਹ ਕਿਉਂ ਬਣਿਆ ਹੋਇਆ ਇਸ ਦਾ? ਲੱਗਦਾ ਕੋਈ ਗੱਲ ਹੈ ਜੋ ਸਾਨੂੰ ਦੂਰ ਕਰ ਸਕਦੀ ਹੈ। ਪਰ ਜੋ ਵੀ ਗੱਲ ਹੋਵੇ, ਮੈਂ ਨਹੀਂ ਇਸ ਲਾਟਰੀ ਦੀ ਟਿਕਟ ਨੂੰ ਛੱਡਣ ਵਾਲੀ। ਇਸ ਨੂੰ ਤਾਂ ਹਰ ਹਫ਼ਤੇ ਵਿਡਰਾਅ ਕਰਵਾਉਂਗੀ ਮੈਂ, ਰੀਆ ਨੇ ਸੋਚਿਆ ਤੇ ਖਾਣਾ ਖਾਣ ਲੱਗੀ। ਫਿਕਰ ਦੇ ਮਾਰੇ ਸਤੀਸ਼ ਦੀ ਤਾਂ ਬੁਰਕੀ ਵੀ ਨਹੀਂ ਸੀ ਲੰਘ ਰਹੀ।
ਚੱਲੀਏ ਫੇਰ? ਰੀਆ ਨੇ ਖਾ ਕੇ ਕਿਹਾ। ਹਾਂ, ਸਤੀਸ਼ ਨੇ ਕਿਹਾ ਤੇ ਬਿੱਲ ਮੰਗਵਾਇਆ। ਛੇ ਹਜ਼ਾਰ ਰੁਪਏ। ਐਨਾ ਕੁਝ ਤਾਂ ਨਹੀਂ ਮੰਗਵਾਇਆ ਅਸੀਂ, ਸਤੀਸ਼ ਨੇ ਵੇਟਰ ਨੂੰ ਕਿਹਾ। ਮੈਡਮ ਦਾ ਬਿੱਲ ਹੈ ਸਰ, ਵੇਟਰ ਨੇ ਕਿਹਾ ਤਾਂ ਰੀਆ ਨੇ ਅੱਗੋਂ ਕਿਹਾ, ਸਰ ਨੂੰ ਕਿਉਂ ਦਿੱਤਾ ਤੁਸੀਂ? ਮੈਂ ਆਪਣਾ ਬਿੱਲ ਖੁਦ ਪੇ ਕਰ ਦੇਣਾ ਸੀ। ਅਸਲ ਵਿੱਚ ਅਸੀਂ ਸਹੇਲੀਆਂ ਇੱਥੇ ਆਈਆਂ ਸੀ ਕੱਲ੍ਹ, ਟਰੀਟ ਮੇਰੇ ਵੱਲੋਂ ਸੀ, ਪਰ ਮੈਂ ਪਰਸ ਹੀ ਘਰ ਭੁੱਲ ਆਈ। ਪਰ ਇਹ ਬੜੇ ਚੰਗੇ ਨੇ, ਇਹਨਾਂ ਨੂੰ ਪਤਾ ਹੈ ਮੈਂ ਅਕਸਰ ਆਉਂਦੀ ਹਾਂ ਇੱਥੇ, ਇਸ ਲਈ ਕੁਝ ਨਹੀਂ ਕਿਹਾ। ਮੈਂ ਆਪਣਾ ਬਿੱਲ ਦੇ ਦੇਵਾਂਗੀ ਖੁਦ, ਰੀਆ ਨੇ ਕਿਹਾ ਤਾਂ ਵੇਟਰ ਨੇ ਕਿਹਾ, ਸਰ ਪੇ ਕਰ ਤਾਂ ਰਹੇ ਨੇ ਮੈਡਮ। ਕਰਨ ਦਿਓ, ਵੇਟਰ ਨੇ ਕਿਹਾ ਤਾਂ ਸਤੀਸ਼ ਨੂੰ ਬਾਕੀ ਬਿੱਲ ਵੀ ਪੇ ਕਰਨਾ ਪਿਆ। ਰੀਆ ਨੂੰ ਡਰੌਪ ਕਰਕੇ ਸਤੀਸ਼ ਘਰ ਆ ਗਿਆ। ਅਲੀਸ਼ਾ ਜਾਗ ਰਹੀ ਸੀ। ਰੋਟੀ ਲਗਾਵਾਂ ਤੁਹਾਡੇ ਲਈ? ਅਲੀਸ਼ਾ ਨੇ ਪੁੱਛਿਆ। ਮੈਂ ਕਿਹਾ ਤਾਂ ਸੀ ਮੇਰਾ ਇੰਤਜ਼ਾਰ ਨਾ ਕਰੀਂ, ਸੋ ਜਾਈਂ, ਫਿਰ ਕਿਉਂ ਜਾਗ ਰਹੀ ਐਂ? ਦੇਖ ਅਲੀਸ਼ਾ, ਮੈਨੂੰ ਇੰਜ ਰਹਿਣ ਦੀ ਆਦਤ ਹੈ। ਕੋਈ ਮੇਰੇ ਲਈ ਇੰਤਜ਼ਾਰ ਨਹੀਂ ਕਰਦਾ, ਕੋਈ ਟਿਫਨ ਪੈਕ ਨਹੀਂ ਕਰਕੇ ਦਿੰਦਾ ਤੇ ਕੋਈ ਵੀ ਮੇਰੇ ਅੱਗੇ ਪਿੱਛੇ ਨਹੀਂ ਘੁੰਮਦਾ। ਮੈਨੂੰ ਆਦਤ ਨਹੀਂ ਇਹਨਾਂ ਚੀਜ਼ਾਂ ਦੀ, ਨਾ ਹੀ ਮੈਂ ਪਾਉਣੀ ਹੈ। ਪਲੀਜ਼, ਕਹਿ ਕੇ ਸਤੀਸ਼ ਬੈੱਡ ਤੇ ਪਾਸਾ ਮਾਰ ਕੇ ਸੋ ਗਿਆ। ਅਲੀਸ਼ਾ ਵੀ ਪਾਸਾ ਪਰਤ ਕੇ ਪੈ ਗਈ ਤੇ ਰੋਣ ਲੱਗੀ। ਕੀ ਕੁਝ ਸੋਚਿਆ ਸੀ ਤੇ ਕੀ ਹੋ ਰਿਹਾ ਮੇਰੇ ਨਾਲ? ਚੰਗੇ ਘਰ ਵਿੱਚ ਵਿਆਹ ਕਰਵਾ ਕੇ ਮੰਮੀ ਨੇ ਗਲਤੀ ਤਾਂ ਨਹੀਂ ਕਰ ਦਿੱਤੀ? ਇਸ ਤੋਂ ਚੰਗਾ ਤਾਂ ਕੋਈ ਸਾਦਾ ਜਿਹਾ ਦਿਹਾੜੀਦਾਰ ਮੇਰਾ ਘਰ ਵਾਲਾ ਹੁੰਦਾ, ਮੈਂ ਉਸ ਨੂੰ ਸਵਾਲ ਜਵਾਬ ਤਾਂ ਕਰ ਸਕਦੀ। ਇਸ ਪੜ੍ਹੇ ਲਿਖੇ ਇਨਸਾਨ ਨਾਲ ਕੀ ਗੱਲ ਕਰਾਂ? ਇਸ ਨੂੰ ਮੇਰੀ ਫੀਲਿੰਗਸ ਦੀ ਕੋਈ ਕਦਰ ਨਹੀਂ। ਮੰਮੀ, ਇਹ ਕੀ ਕਰ ਦਿੱਤਾ ਤੁਸੀਂ ਮੇਰੇ ਨਾਲ? ਸੋਚ ਕੇ ਅਲੀਸ਼ਾ ਰੋਣ ਲੱਗੀ। ਪੈਸੇ ਦੇ ਤਾਂ ਦਵਾਂਗਾ ਰੀਆ ਨੂੰ, ਪਰ ਅੱਗੇ ਫੇਰ ਕਦੀ ਇੰਜ ਹੋਇਆ ਤਾਂ? ਰੀਆ ਨੂੰ ਛੱਡ ਰਿਹਾ ਮੈਂ, ਅੱਗੇ ਤੋਂ ਇੰਜ ਕਿਵੇਂ ਹੋਵੇਗਾ? ਉਸ ਨੂੰ ਜ਼ਰੂਰਤ ਹੋਵੇਗੀ ਤਾਂ ਕੌਣ ਉਸ ਦੀ ਮਦਦ ਕਰੇਗਾ? ਵਿਚਾਰੀ ਰੀਆ ਮੇਰੇ ਨਾਲ ਜ਼ਿੰਦਗੀ ਦੇ ਸੁਪਨੇ ਦੇਖ ਰਹੀ ਹੈ। ਉਸ ਦੇ ਸਾਰੇ ਸੁਪਨੇ ਟੁੱਟ ਜਾਣੇ ਜਦ ਉਸ ਨੂੰ ਮੇਰੇ ਵਿਆਹ ਦਾ ਪਤਾ ਲੱਗਿਆ ਤਾਂ। ਜੋ ਵੀ ਹੈ, ਮੰਮੀ ਨੇ ਠੀਕ ਨਹੀਂ ਕੀਤਾ ਮੇਰੇ ਨਾਲ। ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਮੇਰੀ ਤੇ ਰੀਆ ਦੀ, ਨਾਲ ਹੀ ਇਸ ਦੀ ਵੀ। ਦੇਖਿਆ ਜਾਵੇ ਤਾਂ ਕਸੂਰ ਇਸ ਦਾ ਵੀ ਨਹੀਂ, ਪਰ ਇਸ ਨੂੰ ਮੈਂ ਇਸ਼ਾਰਾ ਤਾਂ ਦਿੱਤਾ ਸੀ। ਸਮਝਦਾਰ ਹੋ ਕੇ ਵੀ ਲਾਲਚ ਵਿੱਚ ਵਿਆਹ ਕਰਵਾਇਆ ਇਸਨੇ ਮੇਰੇ ਨਾਲ, ਸਤੀਸ਼ ਸੋਚ ਰਿਹਾ ਸੀ। ਅਲੀਸ਼ਾ ਦੀਆਂ ਸਿਸਕੀਆਂ ਦੀ ਆਵਾਜ਼ ਸਤੀਸ਼ ਦੇ ਕੰਨੀਂ ਪਈ ਤਾਂ ਉਸਨੇ ਉੱਠ ਕੇ ਬੱਤੀ ਜਲਾਈ। ਅਲੀਸ਼ਾ, ਰੋ ਕਿਉਂ ਰਹੀ ਐ? ਦੇਖ, ਮੈਂ ਪਹਿਲਾਂ ਹੀ ਬੜੀ ਟੈਨਸ਼ਨ ਵਿੱਚ ਆਂ, ਸਵੇਰੇ ਕੰਮ ਤੇ ਜਾਣਾ ਹੈ, ਮੈਨੂੰ ਡਿਸਟਰਬ ਨਾ ਕਰ ਪਲੀਜ਼। ਮੇਰੀ ਸ਼ਕਲ ਦੇਖ ਕੇ ਸਾਫ਼ ਪਤਾ ਲੱਗ ਰਿਹਾ ਸੀ ਕਿ ਮੈਂ ਵਿਆਹ ਤੋਂ ਖੁਸ਼ ਨਹੀਂ ਆਂ। ਫਿਰ ਵੀ ਤੂੰ ਤੇ ਤੇਰੀ ਮੰਮੀ ਨੇ ਨਾ ਨਹੀਂ ਕੀਤੀ। ਮੈਂ ਮੇਰੀ ਜ਼ਿੰਦਗੀ ਵਿੱਚ ਤੈਨੂੰ ਥਾਂ ਨਹੀਂ ਦੇ ਸਕਦਾ।
ਮੈਂ ਘਰ ਵਿੱਚ ਤੈਨੂੰ ਥਾਂ ਦਿੱਤੀ ਹੈ, ਇਸ ਤੋਂ ਵੱਧ ਮੇਰੇ ਤੋਂ ਉਮੀਦ ਨਾ ਰੱਖੀਂ ਪਲੀਜ਼। ਮੈਂ ਇੰਜ ਦਾ ਹੀ ਹਾਂ, ਤੂੰ ਜਾਣਾ ਤਾਂ ਜਾ ਸਕਦੀ ਐ। ਸਤੀਸ਼ ਕਹਿ ਕੇ ਬਾਹਰ ਜਾ ਕੇ ਸੌਂ ਗਿਆ। ਅਲੀਸ਼ਾ ਬਹੁਤ ਰੋਈ, ਸਾਰੀ ਰਾਤ ਰੋਂਦੀ ਰਹੀ ਤੇ ਸਵੇਰੇ ਉੱਠ ਕੇ ਮੰਮੀ ਨੂੰ ਫੋਨ ਕਰਕੇ ਕਿਹਾ ਕਿ ਮੈਨੂੰ ਲੈ ਜਾਓ। ਸਤੀਸ਼ ਦੀ ਮੰਮੀ ਨੇ ਉੱਠ ਕੇ ਸਤੀਸ਼ ਨੂੰ ਸੋਫੇ ਤੇ ਪਿਆ ਦੇਖਿਆ ਤਾਂ ਹੈਰਾਨ ਰਹਿ ਗਈ। ਅਲੀਸ਼ਾ ਕੋਲ ਆਈ, ਕੀ ਗੱਲ, ਦੋ ਦਿਨ ਨਹੀਂ ਹੋਏ ਵਿਆਹ ਨੂੰ, ਮੁੰਡਾ ਕਮਰੇ ਚੋਂ ਬਾਹਰ ਕੱਢ ਦਿੱਤਾ, ਇਹੀ ਸਿਖਾਇਆ ਸੀ ਮਾਂ ਨੇ? ਮੰਮੀ ਦਾ ਰੌਲਾ ਸੁਣ ਕੇ ਸਤੀਸ਼ ਉੱਠ ਕੇ ਆ ਗਿਆ। ਮੰਮੀ ਅਲੀਸ਼ਾ ਨੂੰ ਖਰੀਆਂ ਖਰੀਆਂ ਸੁਣਾ ਰਹੀ ਸੀ ਤੇ ਅਲੀਸ਼ਾ ਚੁੱਪ ਕਰਕੇ ਸੁਣ ਰਹੀ ਸੀ। ਰਾਤ ਰੋ ਰੋ ਕੇ ਹੰਝੂ ਮੁੱਕ ਗਏ ਸਨ ਜਿਵੇਂ। ਮੰਮੀ, ਇਸ ਨੇ ਕੁਝ ਨਹੀਂ ਕਿਹਾ, ਮੈਂ ਖੁਦ ਬਾਹਰ ਗਿਆ ਸੀ, ਸਤੀਸ਼ ਨੇ ਕਿਹਾ। ਬਹੁਤੀ ਵਕਾਲਤ ਨਾ ਕਰ ਇਸਦੀ, ਜਾਣਦੀ ਆਂ ਮੈਂ ਇਹਨਾਂ ਵਰਗੀਆਂ ਨੂੰ, ਮੁੰਡੇ ਨੂੰ ਥੱਲੇ ਲਾ ਕੇ ਰੱਖਣਾ ਚਾਹੁੰਦੀਆਂ ਨੇ। ਬੁਲਾ ਇਸ ਦੀ ਮਾਂ ਨੂੰ, ਨਹੀਂ ਤਾਂ ਸਾਰੀ ਉਮਰ ਇੰਝ ਹੀ ਲੰਘਣੀ ਤੇਰੀ। ਜ਼ਿੰਦਗੀ ਮੇਰੇ ਨਾਲ ਬਿਤਾਉਣਾ ਹੀ ਨਹੀਂ ਚਾਹੁੰਦੇ ਮੰਮੀ ਜੀ। ਮੈਂ ਬੁਲਾ ਲਿਆ ਮੇਰੇ ਮੰਮੀ ਨੂੰ, ਇੱਥੋਂ ਜਾ ਰਹੀ ਹਾਂ ਮੈਂ। ਇੰਜ ਦੇ ਇਨਸਾਨ ਨਾਲ ਮੈਂ ਜ਼ਿੰਦਗੀ ਨਹੀਂ ਕੱਟ ਸਕਦੀ, ਜਿਸ ਨੂੰ ਨਾ ਮੇਰੀ ਕਦਰ ਹੈ ਤੇ ਨਾ ਹੀ ਮੇਰੀ ਫੀਲਿੰਗਸ ਦੀ, ਕਹਿ ਕੇ ਅਲੀਸ਼ਾ ਕੱਪੜੇ ਅਟੈਚੀ ਵਿੱਚ ਪਾਉਣ ਲੱਗੀ। ਸਤੀਸ਼ ਦੀ ਮੰਮੀ ਨੇ ਸਤੀਸ਼ ਵੱਲ ਵੇਖਿਆ ਤਾਂ ਸਤੀਸ਼ ਨੇ ਅੱਖਾਂ ਨੀਵੀਆਂ ਕਰ ਲਈਆਂ। ਸਤੀਸ਼ ਦੀ ਮਾਂ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਇਹ ਕੀ ਕਹਿ ਰਹੀ ਹੈ ਅਲੀਸ਼ਾ? ਸਤੀਸ਼ ਤੇਰੇ ਸਿਰ ਤੋਂ ਹਜੇ ਤੱਕ ਭੂਤ ਨਹੀਂ ਉਤਰਿਆ ਉਸ ਮਾਡਰਨ ਕੁੜੀ ਦਾ। ਮੰਮੀ, ਉਸ ਦਾ ਨਾਮ ਰੀਆ ਹੈ, ਨਾਲੇ ਜੋ ਹੋ ਰਿਹਾ ਨਾ ਤੁਹਾਡੇ ਕਰਕੇ ਹੈ। ਤੁਸੀਂ ਜ਼ਬਰਦਸਤੀ ਵਿਆਹ ਕਰਨ ਤੇ ਮਜਬੂਰ ਕੀਤਾ ਮੈਨੂੰ। ਮੈਂ ਨਹੀਂ ਦੇ ਸਕਦਾ ਆਪਣੇ ਦਿਲ ਵਿੱਚ ਰੀਆ ਦੀ ਥਾਂ ਅਲੀਸ਼ਾ ਨੂੰ। ਦੁਬਾਰਾ ਉਸ ਦਾ ਨਾਮ ਲਿਆ ਤਾਂ ਸੱਚੀ ਜਾ ਕੇ ਕਿਸੇ ਟਰੱਕ ਹੇਠਾਂ ਆ ਕੇ ਮਰ ਜਾਣਾ ਮੈਂ। ਕਿਉਂ ਸਿਰ ਸਵਾਹ ਪਵਾ ਰਿਹਾ ਮੇਰੇ? ਚੁੱਪ ਕਰਕੇ ਜਾ, ਅਲੀਸ਼ਾ ਨਾਲ ਪਿਆਰ ਨਾਲ ਗੱਲ ਕਰਕੇ ਉਸ ਨੂੰ ਮਨਾ। ਅਲੀਸ਼ਾ ਇੱਥੋਂ ਗਈ ਤਾਂ ਮੈਂ ਵੀ ਉਸਦੇ ਨਾਲ ਹੀ ਜਾਵਾਂਗੀ। ਉਹ ਪੇਕੇ ਤੇ ਮੈਂ ਖੂਹ ਵਿੱਚ ਜਾਵਾਂਗੀ। ਮੰਮੀ, ਮੈਨੂੰ ਬਲੈਕਮੇਲ ਨਾ ਕਰੋ, ਚੰਗਾ ਉਹ ਚਲੀ ਜਾਵੇ, ਮੈਂ ਉਸ ਨੂੰ ਖੁਸ਼ ਨਹੀਂ ਰੱਖ ਸਕਦਾ। ਉਹ ਚਲੀ ਜਾਵੇ ਤਾਂ ਸਾਰਾ ਸਿਆਪਾ ਹੀ ਖਤਮ ਹੋ ਜਾਣਾ ਹੈ। ਹੋ ਕੀ ਗਿਆ ਤੇਰੇ ਦਿਮਾਗ ਨੂੰ? ਥੂ ਥੂ ਕਰਵਾਉਣੀ ਹੈ ਤੂੰ ਬਰਾਦਰੀ 'ਚ। ਅੱਗੇ ਐਡੀ ਵੱਡੀ ਉਮਰ ਵਿੱਚ ਵਿਆਹ ਹੋਇਆ ਤੇਰਾ, ਲੋਕੀ ਸੌ ਸੌ ਗੱਲਾਂ ਕਰਦੇ ਸੀ। ਹੁਣ ਦੂਜੇ ਦਿਨ ਘਰਵਾਲੀ ਛੱਡ ਕੇ ਚਲੀ ਜਾਵੇਗੀ ਤਾਂ ਕੀ ਕਹਿਣਗੇ ਲੋਕੀ? ਮੈਂ ਨਹੀਂ ਸੁਣਨੀਆਂ ਗੱਲਾਂ ਲੋਕਾਂ ਦੀਆਂ। ਮੰਮੀ, ਲੋਕਾਂ ਦੇ ਚੱਕਰਾਂ ਵਿੱਚ ਮੈਂ ਆਪਣੀ ਜ਼ਿੰਦਗੀ ਕਿਉਂ ਖਰਾਬ ਕਰਾਂ? ਨਾਲੇ ਅਲੀਸ਼ਾ ਦੀ ਵੀ ਜ਼ਿੰਦਗੀ ਖਰਾਬ ਹੋ ਰਹੀ ਹੈ। ਸੱਚੀ ਮੈਨੂੰ ਚੰਗਾ ਨਹੀਂ ਲੱਗਦਾ ਉਸ ਲਈ ਵੀ। ਉਹ ਚਲੀ ਜਾਵੇ, ਮੈਂ ਰੀਆ ਨਾਲ ਵਿਆਹ ਕਰਵਾ ਲਵਾਂ, ਸਭ ਠੀਕ ਹੋ ਜਾਵੇਗਾ। ਮੰਮੀ ਪਲੀਜ਼, ਸਤੀਸ਼ ਨੇ ਕਿਹਾ ਹੀ ਸੀ ਕਿ ਬਾਹਰ ਦਰਵਾਜ਼ਾ ਖੜਕ ਪਿਆ। ਆ ਗਈ ਉਸਦੀ ਮੰਮੀ। ਮੇਰੀ ਗੱਲ ਸੁਣ ਲਾ ਸਤੀਸ਼, ਅਲੀਸ਼ਾ ਇੱਥੋਂ ਜਾਣੀ ਨਹੀਂ ਚਾਹੀਦੀ, ਵਿਆਹ ਦੇ ਦੂਜੇ ਦਿਨ ਤਾਂ ਬਿਲਕੁਲ ਨਹੀਂ। ਹਾਏ ਮੇਰੀ ਬਣੀ ਬਣਾਈ ਇੱਜ਼ਤ, ਮੈਂ ਕਿੰਜ ਸਾਹਮਣਾ ਕਰਾਂਗੀ ਉਸਦਾ?
ਹਾਏ ਹਾਏ ਕਰਦੀ ਹੋਈ ਸਤੀਸ਼ ਦੀ ਮੰਮੀ ਨੇ ਛਾਤੀ ਤੇ ਹੱਥ ਰੱਖ ਕੇ ਔਖੇ ਸਾਹ ਲੈਣੇ ਸ਼ੁਰੂ ਕਰ ਦਿੱਤੇ। ਮੰਮੀ, ਮੰਮੀ, ਸਤੀਸ਼ ਨੇ ਰੌਲਾ ਪਾਇਆ ਤਾਂ ਅਲੀਸ਼ਾ ਭੱਜੀ ਆਈ ਤੇ ਸਤੀਸ਼ ਦੀ ਮੰਮੀ ਨੂੰ ਬੈੱਡ ਤੇ ਲਟਾ ਕੇ ਪਾਣੀ ਪਿਲਾਇਆ। ਸਤੀਸ਼ ਦਰਵਾਜ਼ਾ ਖੋਲ੍ਹਣ ਲਈ ਗਿਆ। ਅਲੀਸ਼ਾ ਬੇਟਾ, ਕੁਝ ਦਿਨ ਦੇ, ਮੈਂ ਸਤੀਸ਼ ਨੂੰ ਸਮਝਾ ਦੇਵਾਂਗੀ। ਤੂੰ ਸਮਝਦਾਰ ਐ। ਇੰਜ ਤੂੰ ਦੂਜੇ ਦਿਨ ਚਲੀ ਜਾਵੇਂਗੀ ਤਾਂ ਲੋਕੀ ਗੱਲਾਂ ਕਰਨਗੇ। ਸਾਡੀ ਇੱਜ਼ਤ ਵੀ ਤਾਂ ਹੁਣ ਤੇਰੀ ਇੱਜ਼ਤ ਹੈ। ਸਤੀਸ਼ ਮਾੜਾ ਨਹੀਂ ਹੈ, ਬਸ ਇੱਕ ਚੁੜੇਲ ਦੇ ਚੱਕਰਾਂ ਵਿੱਚ ਫਸਿਆ ਹੈ। ਮੈਨੂੰ ਪਤਾ ਹੈ ਮੇਰੇ ਸਤੀਸ਼ ਲਈ ਤੇਰੇ ਤੋਂ ਚੰਗੀ ਕੋਈ ਹੋ ਹੀ ਨਹੀਂ ਸਕਦੀ। ਸਤੀਸ਼ ਅਲੀਸ਼ਾ ਦੀ ਮੰਮੀ ਨਾਲ ਅੰਦਰ ਆ ਗਿਆ। ਕੀ ਹੋਇਆ ਦੀਦੀ, ਠੀਕ ਹੋ ਤੁਸੀਂ? ਅਲੀਸ਼ਾ ਦੀ ਮੰਮੀ ਨੇ ਪੁੱਛਿਆ। ਠੀਕ ਆ ਮੈਂ, ਸਤੀਸ਼ ਦੀ ਮੰਮੀ ਨੇ ਕਿਹਾ। ਅਲੀਸ਼ਾ ਪਾਣੀ ਲੈਣ ਲਈ ਗਈ ਤਾਂ ਸਤੀਸ਼ ਉਸਦੇ ਪਿੱਛੇ ਗਿਆ। ਅਲੀਸ਼ਾ, ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੈ, ਕੋਈ ਵੀ ਟੈਨਸ਼ਨ ਹੋਵੇ ਤਾਂ ਬਿਮਾਰ ਹੋ ਜਾਂਦੇ ਨੇ। ਅਸੀਂ ਬੈਠ ਕੇ ਗੱਲ ਕਰ ਲਵਾਂਗੇ। ਪਲੀਜ਼ ਆਪਣੀ ਮੰਮੀ ਨੂੰ ਸਮਝਾ ਦੇਣਾ, ਕੋਈ ਇਸ਼ੂ ਨਾ ਕ੍ਰੀਏਟ ਕਰਨ ਪਲੀਜ਼, ਸਤੀਸ਼ ਨੇ ਕਿਹਾ ਤਾਂ ਅਲੀਸ਼ਾ ਨੇ ਹਾਂ ਵਿੱਚ ਸਿਰ ਹਿਲਾਇਆ। ਅਲੀਸ਼ਾ ਪਾਣੀ ਲੈ ਕੇ ਆਈ। ਕੋਈ ਬਖੇੜਾ ਤਾਂ ਖੜਾ ਕਰੇਗੀ ਅਲੀਸ਼ਾ ਦੀ ਮਾਂ, ਸਤੀਸ਼ ਸੋਚ ਰਿਹਾ ਸੀ। ਅਲੀਸ਼ਾ ਬੇਟਾ, ਇੱਧਰ ਆ, ਉਸਦੀ ਮੰਮੀ ਨੇ ਕਿਹਾ। ਸਤੀਸ਼ ਦਾ ਤੇ ਮੰਮੀ ਦਾ ਦਿਲ ਤੇਜ਼ ਧੜਕਣ ਲੱਗਾ। ਮੰਮੀ ਮੇਰੇ ਨਾਲ ਕਮਰੇ ਵਿੱਚ ਚੱਲੋ, ਕਹਿ ਕੇ ਅਲੀਸ਼ਾ ਮੰਮੀ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ। ਲੈ ਜਾਵੇਗੀ ਆਪਣੀ ਕੁੜੀ ਨੂੰ, ਇਹ ਕਿਹੜਾ ਆਪ ਵਸੀ ਹੈ ਜੋ ਕੁੜੀ ਨੂੰ ਮੱਤ ਦੇਵੇਗੀ। ਆਪ ਵੀ ਕੁੜੀ ਕੁੱਛੜ ਚੁੱਕ ਕੇ ਪੇਕੇ ਆ ਗਈ ਸੀ। ਬੈਠਾ ਰਹੀਂ ਬੱਜ ਲਾ ਕੇ ਹੁਣ ਤੂੰ, ਤੇਰੀ ਪਸੰਦ ਤਾਂ ਮੇਰੀ ਲਾਸ਼ ਤੋਂ ਲੰਘ ਕੇ ਹੀ ਆਵੇਗੀ ਇਸ ਘਰ ਵਿੱਚ। ਅਲੀਸ਼ਾ ਦੀ ਮੰਮੀ ਨੇ ਅਲੀਸ਼ਾ ਨੂੰ ਬਿਠਾਇਆ। ਬੇਟਾ, ਮੈਂ ਤੈਨੂੰ ਕੀ ਕਿਹਾ ਸੀ ਤੋਰਨ ਲੱਗਿਆਂ ਕਿ ਹੁਣ ਤੇਰੀ ਸੱਸ ਵੀ ਇਹ ਹੈ ਤੇ ਮਾਂ ਵੀ। ਕੋਈ ਵੀ ਗੱਲ ਹੋਵੇ ਪਹਿਲਾਂ ਇਸ ਦੇ ਨਾਲ ਕਰਨੀ ਹੈ, ਚੁੱਕ ਮੈਨੂੰ ਫੋਨ ਨਹੀਂ ਕਰ ਦੇਣਾ ਤੇ ਤੂੰ ਉਹੀ ਕਰਕੇ ਮੈਨੂੰ ਨੀਵਾਂ ਕਰ ਦਿੱਤਾ ਹੈ। ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਬੰਦੇ ਜਨਾਨੀ 'ਚ, ਪੇਕਿਆਂ ਤੱਕ ਗੱਲਾਂ ਨਹੀਂ ਪਹੁੰਚਣੀਆਂ ਚਾਹੀਦੀਆਂ, ਘਰ ਨਹੀਂ ਵਸਦੇ ਇੰਜ। ਮੰਮੀ ਮੈਨੂੰ ਫੋਨ ਨਹੀਂ ਕਰਨਾ ਚਾਹੀਦਾ ਸੀ, ਪਰ ਮੈਂ ਕੀ ਕਰਦੀ, ਸਤੀਸ਼ ਜੀ ਨੂੰ ਮੈਂ ਚੰਗੀ ਨਹੀਂ ਲੱਗਦੀ, ਕਿੰਜ ਕੱਟਾਂਗੀ ਜ਼ਿੰਦਗੀ ਉਹਨਾਂ ਨਾਲ। ਅਲੀਸ਼ਾ, ਮੈਂ ਪਹਿਲੇ ਵੀ ਕਿਹਾ ਸੀ ਕਿ ਸਭ ਠੀਕ ਹੋ ਜਾਵੇਗਾ, ਕਾਹਲੀ ਨਾ ਪੈ। ਸਤੀਸ਼ ਵਰਗਾ ਮੁੰਡਾ ਕਿਸਮਤ ਨਾਲ ਮਿਲਦਾ ਹੈ। ਦੇਖ ਚੰਗਾ ਘਰ ਹੈ, ਸਭ ਕੁਝ ਹੈ ਤੇਰੇ ਕੋਲ। ਪੇਕੇ ਗਰੀਬੀ ਤੋਂ ਇਲਾਵਾ ਤੂੰ ਕੀ ਦੇਖਿਆ ਮੇਰੀ ਬੱਚੀ? ਇਹ ਘੱਟੋ ਘੱਟ ਪੰਜ ਛੇ ਹਜ਼ਾਰ ਦਾ ਸੂਟ ਪਾਇਆ ਤੂੰ, ਮੰਗ ਮੰਗ ਕੇ ਕੱਪੜੇ ਪਾ ਕੇ ਵੱਡਾ ਕੀਤਾ ਤੈਨੂੰ। ਮੈਂ ਤੈਨੂੰ ਫੇਰ ਉਸ ਨਰਕ ਵਿੱਚ ਨਹੀਂ ਲੈ ਕੇ ਜਾਣਾ, ਚੁੱਪ ਕਰਕੇ ਆਪਣੇ ਘਰ ਵਸ।
ਅੱਗੇ ਤੋਂ ਮੈਨੂੰ ਫੋਨ ਨਹੀਂ ਕਰਨਾ, ਮਸਾਂ ਤੇਰੀ ਜ਼ਿੰਮੇਵਾਰੀ ਭੁਗਤਾਈ ਐ ਮੈਂ। ਅਲੀਸ਼ਾ ਬੋਲਦੀ ਕੀ, ਚੁੱਪ ਹੀ ਰਹੀ। ਜਾ ਸਭ ਲਈ ਚਾਹ ਬਣਾ, ਚੌਂਕੇ ਚਾੜ੍ਹਿਆ ਕਿ ਨਹੀਂ ਅਜੇ ਤੈਨੂੰ? ਕੱਲ੍ਹ ਦਾ ਕੰਮ ਤੋਂ ਇਲਾਵਾ ਕੀਤਾ ਹੀ ਕੀ ਐ ਮੈਂ, ਅਲੀਸ਼ਾ ਨੇ ਸੋਚਿਆ, ਪਰ ਮੰਮੀ ਨੂੰ ਕੁਝ ਨਹੀਂ ਦੱਸਿਆ। ਅਲੀਸ਼ਾ ਚਾਹ ਬਣਾਉਣ ਲਈ ਚਲੀ ਗਈ। ਮੰਮੀ ਉੱਠ ਕੇ ਸਤੀਸ਼ ਤੇ ਉਸਦੀ ਮੰਮੀ ਕੋਲ ਆ ਗਈ ਤੇ ਹੱਥ ਜੋੜ ਕੇ ਕਿਹਾ, ਨਿਆਣੀ ਐ, ਮੈਂ ਸਮਝਾਇਆ, ਅੱਗੇ ਤੋਂ ਇੰਜ ਨਹੀਂ ਕਰੇਗੀ। ਸਤੀਸ਼ ਹੈਰਾਨ ਸੀ ਕਿ ਅਲੀਸ਼ਾ ਦੀ ਮੰਮੀ ਉਸਦੀ ਹੀ ਗਲਤੀ ਕੱਢ ਰਹੀ ਸੀ। ਸਤੀਸ਼ ਦੀ ਮੰਮੀ ਨੂੰ ਤਾਂ ਬੋਲਣ ਦਾ ਮੌਕਾ ਮਿਲ ਗਿਆ। ਸੱਸ ਮਾਂ ਨੂੰ ਕੌਣ ਕੁਝ ਸਮਝਦਾ ਹੈ? ਕੋਈ ਗੱਲ ਸੀ ਤਾਂ ਮੇਰੇ ਨਾਲ ਕਰਦੀ। ਸਤੀਸ਼ ਨੂੰ ਕਹਿ ਰਹੀ ਸੀ ਕਿ ਘੁਮਾ ਕੇ ਲਿਆ, ਇਸਦੇ ਕੋਲ ਅਜੇ ਸਮਾਂ ਨਹੀਂ, ਛੁੱਟੀ ਨਹੀਂ ਮਿਲ ਰਹੀ ਸੀ, ਬਸ ਇਸੇ ਗੱਲੋਂ ਮੂੰਹ ਵੱਟ ਲਿਆ ਇਸਨੇ ਤੇ ਉਸਨੇ ਚੁੱਕ ਕੇ ਤੁਹਾਨੂੰ ਫੋਨ ਕਰ ਦਿੱਤਾ। ਕੋਈ ਨਹੀਂ, ਨਿਆਣੀ ਐ, ਸਮਝ ਜਾਵੇਗੀ, ਅਲੀਸ਼ਾ ਦੀ ਮੰਮੀ ਨੇ ਕਿਹਾ। ਸਤੀਸ਼ ਬੇਟਾ, ਗੁੱਸਾ ਨਾ ਕਰਿਓ ਅਲੀਸ਼ਾ ਦੀ ਕਿਸੇ ਵੀ ਗੱਲ ਦਾ, ਬਿਨਾਂ ਪਿਓ ਤੋਂ ਸਾਰੇ ਚਾਅ ਮਰੇ ਨੇ ਵਿਚਾਰੀ ਦੇ। ਮੈਂ ਵੀ ਅੰਦਰ ਹੀ ਵਾੜ ਕੇ ਰੱਖਿਆ, ਇਸ ਲਈ ਉਸਨੇ ਕਹਿ ਦਿੱਤਾ ਹੋਣਾ, ਮਾਫ ਕਰ ਦਿਓ ਉਸਨੂੰ, ਮੰਮੀ ਨੇ ਹੱਥ ਜੋੜ ਕੇ ਕਿਹਾ। ਪੂਨਮ ਵੀ ਉੱਠ ਕੇ ਆ ਗਈ। ਨਹੀਂ ਪਲੀਜ਼ ਹੱਥ ਨਾ ਜੋੜੋ, ਸਤੀਸ਼ ਨੇ ਕਿਹਾ। ਆਹੋ ਕੋਈ ਨਹੀਂ, ਸਮਝ ਜਾਵੇਗੀ, ਮੈਨੂੰ ਪਤਾ ਹੈ ਸਮਝਦਾਰ ਹੈ ਕੁੜੀ ਤੁਹਾਡੀ। ਅਲੀਸ਼ਾ ਬੇਟਾ ਆਓ ਬੈਠੋ, ਪੂਨਮ ਚਾਹ ਬਣਾਉਂਦੀ ਹੈ, ਸਤੀਸ਼ ਦੀ ਮੰਮੀ ਨੇ ਕਿਹਾ। ਪੂਨਮ ਨੇ ਮੰਮੀ ਵੱਲ ਅੱਖਾਂ ਕੱਢ ਕੇ ਦੇਖਿਆ। ਮਾਂ ਦੇ ਸਮਝਾਉਣ ਤੇ ਅਲੀਸ਼ਾ ਆਪਣੇ ਸਹੁਰੇ ਰੁਕ ਤਾਂ ਗਈ। ਕੀ ਅੱਗੇ ਸਤੀਸ਼ ਤੇ ਅਲੀਸ਼ਾ ਵਿੱਚ ਸਭ ਕੁਝ ਠੀਕ ਹੋ ਜਾਵੇਗਾ? ਕੀ ਸਤੀਸ਼ ਉਸ ਨੂੰ ਆਪਣੀ ਪਤਨੀ ਮੰਨ ਕੇ ਆਪਣੇ ਦਿਲ ਵਿੱਚ ਜਗ੍ਹਾ ਦੇਵੇਗਾ? ਕੀ ਸਤੀਸ਼ ਰੀਆ ਨੂੰ ਸਭ ਸੱਚ ਦੱਸ ਕੇ ਆਪਣਾ ਰਿਸ਼ਤਾ ਖਤਮ ਕਰ ਲਵੇਗਾ, ਜਾਂ ਰੀਆ ਉਸ ਨੂੰ ਆਪਣੇ ਜਾਲ ਵਿੱਚੋਂ ਨਿਕਲਣ ਹੀ ਨਹੀਂ ਦੇਵੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਕਹਾਣੀ ਕਿਵੇਂ ਦੀ ਲੱਗੀ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।